ਭਾਜੜਾਂ, ਭਾਜੜਾਂ, ਭਾਜੜਾਂ! Chandigarh ਪ੍ਰਸ਼ਾਸਨ ਨੂੰ ਅੱਧੀ ਰਾਤ ਨੂੰ ਇੱਕ ਖਬਰ ਨੇ ਪਾਤੀਆਂ ਭਾਜੜਾਂ ਕਿ ਇੱਕ spa centre, ਇੱਕ ਨਾਈਟ ਕਲੱਬ ਤੇ ਇੱਕ ਰੈਸਟੋਰੈਂਟ 'ਚ ਹੋਇਆ ਅਜਿਹਾ ਕੰਮ ਕਿ ਤੁਰੰਤ ਮੌਕੇ ਤੇ ਪਹੁੰਚਣਾ ਪੈਣਾ ਹੈ। ਪੁਲਿਸ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚਦੀਆਂ ਨੇ ਤੇ ਪਤਾ ਲੱਗਦਾ spa centre ਤੇ ਰੈਸਟੋਰੈਂਟ ਦੇ ਵਿੱਚ ਹੋ ਗਿਆ ਇਹ ਕੰਮ, ਪਰ ਨਾਈਟ ਕਲੱਬ ਬਚ ਗਿਆ। ਤੁਸੀਂ ਆਪ ਹੀ ਸੁਣ ਲਵੋ DAINIKMAIL PUNJABI TV ਦੇ ਸਹਿਯੋਗੀ ਰਮੇਸ਼ ਕੁਮਾਰ ਦੀ ਜ਼ੁਬਾਨੀ ਮੌਕੇ ਤੇ ਕੀ ਕੁਝ ਹੋਇਆ।
Chandigarh ਦੇ ਸੈਕਟਰ ਅੱਠ ਦੇ ਵਿੱਚ ਕੰਟਰੋਲ ਰੂਮ ਨੂੰ ਇੱਕ ਸੂਚਨਾ ਮਿਲੀ ਕਿ ਦੋ ਸ਼ੋਰੂਮਾਂ ਦੇ ਵਿੱਚ ਅੱਗ ਲੱਗ ਚੁੱਕੀ ਹੈ। ਇੱਕ spa centre ਹੈ ਤੇ ਦੂਜਾ ਰੈਸਟੋਰੈਂਟ। ਮੌਕੇ ਤੇ ਪੁਲਿਸ ਪਾਰਟੀ ਤੇ ਫਾਇਰ ਬ੍ਰਿਗੇਡ ਦੀ ਟੀਮਾਂ ਪਹੁੰਚ ਚੁੱਕੀਆਂ ਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ, ਕੋਈ ਵੀ ਜਾਨੀ ਨੁਕਸਾਨ ਨਹੀਂ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਕਈ ਟੀਮਾਂ ਮੌਕੇ ਤੇ ਦਿਖਾਈ ਦੇ ਰਹੀਆਂ, ਤਸਵੀਰਾਂ ਤੁਹਾਡੇ ਸਾਹਮਣੇ ਹੈ। Chandigarh ਸੈਕਟਰ ਅੱਠ 'ਚ ਸੂਚਨਾ ਮਿਲੀ ਤੇ ਅ, ਅ, ਇੱਕ ਸ਼ੋਰੂਮ ਦੇ ਵਿੱਚ ਅੱਗ ਲੱਗ ਗਈ ਤੇ ਮੌਕੇ ਤੇ ਪੀਸੀਆਰ ਪਾਰਟੀ ਪਹੁੰਚ ਚੁੱਕੀ ਹੈ। ਤੇ ਤੁਹਾਨੂੰ ਦੱਸ ਦਈਏ ਸਰ, ਅ, ਕੀ ਸੂਚਨਾ ਸੀਗੀ ਤੁਹਾਡੇ ਕੋਲ? ਇਹ ਇਹ ਕਿਹੜੀ ਪੀਸੀਆਰ ਕਿਹੜੀ ਹੈ ਜੀ ਇਹ ਪਹਿਲਾਂ ਤਾਂ?
ये इको फोर है जी।
ਤੁਹਾਡਾ ਸ਼ੁਭ ਨਾਮ ਜੀ?
ए एस आई सतपाल।
ਭਾਜੀ, ਕੀ ਸੂਚਨਾ ਹੈ ਤੁਹਾਡੇ ਕੋਲ, ਕਿਹੜੇ ਕਿਹੜੇ ਸ਼ੋਰੂਮ 'ਚ ਅੱਗ ਲੱਗੀ?
ये हमारे पास सूचना आई थी जी कि वहाँ सेक्टर आठ सी में मध्य मार्ग पे ड्रिप के पास आग लगी है, एस सी ओ नंबर एक सौ बाईस में।
ਇਹ ਕਿਹੜੇ ਕਿਹੜੇ ਸ਼ੋਰੂਮ ਹੈ ਜੀ ਦੋਨੋਂ?
ये एक गोल्डन लीफ है जी जिसमें आग लगी थी और सूचना आई थी ड्रिप की, लेकिन आके पता लगा कि यहाँ गोल्डन लीफ में आग लगी हुई है।
ਹੂੰ। ਕੁਝ ਕਾਰਨਾਂ ਦਾ ਪਤਾ ਲੱਗਿਆ ਜੀ ਹਜੇ?
अभी करना का पता नहीं लगा जी, वैसे शॉर्ट सर्किट बता रहे हैं और अभी देख रहे हैं जी, वहाँ आईओ मौके पे है।
ਇਹ ਪੀਸੀਆਰ ਕੌਣ ਸੀ ਪਹੁੰ- ਪਹੁੰਚੀ ਹੈ ਮੌਕੇ?
ये इको फोर पहुँची।
ਇੱਕੋ ਫੋਰ ਦੇਖ ਸਕਦੇ ਹੋ, ਇੱਕੋ ਫੋਰ ਦੀ ਜਿਹੜੀ ਟੀਮ ਹੈ ਪੀਸੀਆਰ ਦੀ ਮੌਕੇ ਤੇ ਹੈ ਤੇ ਇਹ ਜਿਹੜੀ ਟੀਮ ਹੈ ਸਭ ਤੋਂ ਪਹਿਲਾਂ ਜਦੋਂ ਅ, ਅੱਗ ਦੀ ਸੂਚਨਾ ਮਿਲੀ ਕੰਟਰੋਲ ਰੂਮ ਨੂੰ ਤੇ ਸਭ ਤੋਂ ਪਹਿਲਾਂ ਇਹ ਟੀਮ ਮੌਕੇ ਤੇ ਪਹੁੰਚੀ ਹੈ। ਤਾਂ ਤੁਹਾਨੂੰ ਦੱਸ ਦਈਏ ਇਸ ਟਾਈਮ ਸੈਕਟਰ ਤਿੰਨ ਦੀ ਥਾਣਾ ਪੁਲਿਸ ਵੀ ਮੌਕੇ ਤੇ ਪਹੁੰਚ ਚੁੱਕੀ ਹੈ, ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਹੈ ਤੇ ਅੱਗ ਤੇ ਕਾਬੂ ਪਾ ਲਿੱਤਾ ਗਿਆ ਹੈ ਤੇ ਤਫਤੀਸ਼ ਕੀਤੀ ਜਾ ਰਹੀ ਹੈ ਆਖਿਰਕਾਰ ਅੱਗ ਲੱਗੀ ਕਿਉਂ, ਕਾਰਨ ਕੀ ਸੀ। ਪੁਲਿਸ ਤੇ ਫਾਇਰ ਬ੍ਰਿਗੇਡ ਦੀ ਟੀਮ ਹਰ ਐਂਗਲ ਤੋਂ ਤਫਤੀਸ਼ ਕਰ ਰਹੀ ਹੈ। ਸੂਚਨਾ ਮਿਲੀ ਸੀ ਕਿ ਦੋ ਸ਼ੋਰੂਮਾਂ ਦੇ ਵਿੱਚ ਅੱਗ ਲੱਗ ਚੁੱਕੀ ਹੈ ਤੇ ਇੱਕ ਰੈਸਟੋਰੈਂਟ ਹੈ ਤੇ ਇੱਕ spa centre ਹੈ। ਇਹ Chandigarh ਦੇ ਸੈਕਟਰ ਅੱਠ ਦੇ ਵਿੱਚ ਹੈ, ਨਾਲ ਇਹ ਇੱਕ ਨਾਈਟ ਡਿਸਕ ਕਲੱਬ ਹੈ ਡ੍ਰਿਪ ਨਾਮ ਤੋਂ। ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ Chandigarh ਸੈਕਟਰ ਅੱਠ ਦੀਆਂ ਨੇ। ਪੂਰੀ ਜਾਣਕਾਰੀ ਜਟਾਵਾਂਗੇ ਕਿ ਆਖਰ ਕਿੰਨਾ ਕੁ ਨੁਕਸਾਨ ਹੋਇਆ। ਜਿਹੜੇ ਰੈਸਟੋਰੈਂਟ ਦੇ ਮਾਲਿਕ ਨੇ ਉਹ ਵੀ ਸਾਡੇ ਨਾਲ ਹੀ ਨੇ। ਅਹ ਭਾਈ ਸਾਹਿਬ, ਪੂਰਾ ਨਾਮ ਕੀ ਹੈ ਤੁਹਾਡਾ? ਪ੍ਰਦੀਪ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਅੰਦਰ? ਕਿਹੜਾ ਰੈਸਟੋਰੈਂਟ ਕਿਸ ਨਾਮ ਤੋਂ ਹੈ ਤੁਹਾਡਾ?
अभी तो नुकसान देखेंगे, अभी तो कंट्रोल हुआ है आग पे सिर्फ।
ਕਿ- ਅਹ ਕਿਸ ਨਾਮ ਤੋਂ ਰੈਸਟੋਰੈਂਟ ਹੈ ਤੁਹਾਡਾ?
ਉਹ ਚਿਕਨ।
ਉਹ ਚਿਕਨ ਤੇ ਅਹ, ਨਾਲ spa centre ਸੀਗਾ ਜੀ ਇਹ?
ਕੁਛ ਅੰਦਾਜ਼ਾ ਹੋਇਆ ਕਿਸ ਗੱਲ ਨੂੰ ਲੈ ਕੇ, ਕਿੱਦਾਂ ਇਹ ਅੱਗ ਲੱਗੀ?
अभी तो कुछ आइडिया नहीं है, लेकिन ये स्टार्ट यहाँ से हुआ है, ये स्पा से। हमारे वाली साइड तो क्लियर है अभी, लेकिन नुकसान तो इधर भी हुआ है।
ਹਾਂ। ਅੱਛਾ।
बाकी अब देखते हैं, कंट्रोल हो गया अभी तो, यही है कि कंट्रोल हो गई आग।
ਤੁਹਾਨੂੰ ਸੂਚਨਾ ਕਿੰਨੇ ਵਜੇ ਮਿਲੀ?
हमें ऑलमोस्ट पाँच बजे सूचना मिली थी। ओनर ने ही कॉल किया कि शायद फायर इंसिडेंट हुआ है, आप जाके देखो। तो फिर मैंने फायर वालों को भी कॉल किया। जब तक मैं पहुंचा, एक गाड़ी आ गई थी फायर की, तो उन्होंने बुझाना शुरू कर दिया था।
ਹਮ। ਦੇਖ ਸਕਦੇ ਹੋ ਤਸਵੀਰਾਂ Chandigarh ਦੇ ਸੈਕਟਰ ਅੱਠ ਤੋਂ ਹੈ। ਇੱਕ ਰੈਸਟੋਰੈਂਟ ਤੇ ਇੱਕ ਸਪਾ ਸੈਂਟਰ ਦੇ ਵਿੱਚ ਅੱਗ ਲੱਗ ਚੁੱਕੀ ਹੈ, ਜਿੱਥੇ ਗੱਡ- ਅੱਗ ਤੇ ਕਾਬੂ ਪਾਉਣ ਲਈ ਪੁਲਿਸ ਤੇ ਫਾਇਰ ਬ੍ਰਿਗੇਡ ਦੀ ਟੀਮਾਂ ਮੌਕੇ ਤੇ ਨੇ। ਤਸਵੀਰਾਂ ਦੇਖ ਸਕਦੇ ਹੋ Chandigarh ਦੇ ਸੈਕਟਰ ਅੱਠ ਤੋਂ ਹੈ, ਜਿੱਥੇ ਫਾਇਰ ਬ੍ਰਿਗੇਡ ਦੀ ਟੀਮ ਨੇ ਅੱਗ ਤੇ ਕਾਬੂ ਪਾ ਲਿਆ ਹੈ ਤੇ ਮੌਕੇ ਤੇ ਕਈ ਫਾਇਰ ਦੀਆਂ ਦੀ ਗੱਡੀਆਂ ਪਹੁੰਚ ਚੁੱਕੀਆਂ ਤੇ ਫਾਇਰ ਦੀ ਟੀਮ ਮੌਕੇ ਤੇ ਹੈ। ਦੇਖ ਸਕਦੇ ਹੋ Chandigarh ਸੈਕਟਰ ਅੱਠ 'ਚ ਇਹ ਜਿਹੜੀ ਸਵੇਰ ਦੀ ਸਵੇਰੇ ਪੰਜ ਵਜੇ ਦੀ ਵਾਰਦਾਤ ਜਿਹੜੀ ਹੋਈ ਹੈ। ਅੱਗ ਦੀ ਸੂਚਨਾ ਜਦੋਂ ਪੁਲਿਸ ਨੂੰ ਮਿਲੀ, ਮੌਕੇ ਤੇ ਪੁਲਿਸ ਪਾਰਟੀ ਵੀ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਅੱਗ ਤੇ ਕਾਬੂ ਪਾ ਲਿੱਤਾ ਗਿਆ। ਦੋ ਸ਼ੋਰੂਮਾਂ ਦੇ ਵਿੱਚ ਅੱਗ ਲੱਗ ਚੁੱਕੀ ਹੈ। ਹੁਣ ਕਿੰਨਾ ਨੁਕਸਾਨ ਹੋਇਆ, ਕਿੰਨਾ ਨਹੀਂ, ਇਹ ਹੁਣ ਪੁਲਿਸ ਤਫਤੀਸ਼ ਔਰ ਫਾਇਰ ਬ੍ਰਿਗੇਡ ਦੀ ਜਿਹੜੀ ਤਫਤੀਸ਼ ਆ, ਉਸ ਤੋਂ ਬਾਅਦ ਖੁਲਾਸਾ ਹੋਵੇਗਾ। ਤੇ ਸੈਕਟਰ ਅੱਠ ਦੋ ਸ਼ੋਰੂਮਾਂ ਦੇ ਵਿੱਚ ਅੱਗ ਲੱਗ ਚੁੱਕੀ ਹੈ। ਤੁਹਾਨੂੰ ਦੱਸ ਦਈਏ ਸਵੇਰ ਦੇ ਪੰਜ ਵੱਜ ਚੁੱਕੇ ਨੇ। ਜਾਣਕਾਰੀ ਜੁਟਾਵਾਂਗੇ ਕਿ ਫਾਇਰ ਅਫਸਰ ਤੇ ਮੌਕੇ ਤੇ ਹੈ, ਪੁਲਿਸ ਦੀ ਟੀਮ ਮੌਕੇ ਤੇ ਹੈ। ਸਰ, ਕੀ ਨਾਮ ਹੈ ਤੁਹਾਡਾ?
ਅਬ ਅਮਰਜੀਤ ਸਿੰਘ ਹੈ ਜੀ। ਫਾਇਰ ਅਫਸਰ।
ਅਮਰਜੀਤ ਜੀ, ਪੂਰਾ ਅ, ਮਾਮਲਾ ਕੀ ਹੈ? ਕਿੰਨੇ ਵਜੇ ਤੁਹਾਨੂੰ ਕਾਲ ਆਈ?
ਪੰਜ ਵੱਜ ਕੇ ਸੋਲਾਂ ਮਿੰਟ 'ਤੇ ਸਾਡੇ ਕੋਲ ਕਾਲ ਆਈ, ਆਪਣਾ ਈ ਐਸ ਦੇ ਮੈਸੇਜ ਆਇਆ ਸਾਨੂੰ ਇੱਦਾਂ ਕਰਕੇ ਐਸੀ ਨੰਬਰ ਇੱਕ ਸੌ ਬਾਈ ਤੇ ਅੱਠ ਤੀਹ 'ਚ ਅੱਗ ਆਈ। ਗੱਡੀਆਂ ਆਪਣਾ ਬਣੇ ਮਜੇ ਦੀ ਪਹਿਲੇ ਗੱਡੀ ਨਿਕਲੀ, ਫਿਰ ਤਾਰਾਂ ਦੀਆਂ ਦੋ, ਤਿੰਨ ਤਿੰਨ ਹੈਗੇ ਵਾਟਰ ਟੈਂਡਰ ਹੈ ਜੀ, ਇੱਕ ਟਾਟਾ ਜੂਨ ਹੈ ਜੀ, ਚਾਰ ਹੈ ਜੀ ਟੋਟਲ।
ਪਾਣੀ ਵਾਲੀਆਂ।
ਹਾਂ,
ਅੱਛਾ, ਇਹ ਅੱਗ ਕਿਹੜੇ ਕਿਹੜੇ ਸ਼ੋਰੂਮ 'ਚ ਲੱਗੀ ਹੈ?
ਐਸਸੀ ਨੰਬਰ ਇੱਕ ਸੌ ਬਾਈ ਤੇਈ 'ਚ ਲੱਗੀ ਹੈ।
ਇਹ ਕਿਸ ਚੀਜ਼ ਦੇ ਸ਼ੋਰੂਮ ਨੇ ਜੀ ਇਹ?
ਇਹ ਆਪਣਾ ਸ਼ੋਰੂਮ ਕਾਹਦਾ ਹੈ? ਸ਼ੋਰੂਮ ਕਾਹਦਾ ਹੈ?
ਰੈਸਟੋਰੈਂਟ ਟਾਈਪ ਹੈ।
ਰੈਸਟੋਰੈਂਟ ਹੈ ਜੀ ਇਹ।
ਇੱਕ ਰੈਸਟੋਰੈਂਟ ਹੈ, ਇੱਕ ਸਪਾ।
ਇੱਕ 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 ਸਪਾ, ਇੱਕ ਰੈਸਟੋਰੈਂਟ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ ਹੋਣਾ ਜੀ?
ਨੁਕਸਾਨ ਤਾਂ ਤੇ ਫਰਨੀਚਰ ਵਗੈਰਾ ਸਾਰਾ ਜਲ ਗਿਆ ਜੀ, ਨੀਚੇ ਦੇ ਲੈਵਲ ਤੇ ਜੋ ਨੀਚੇ ਦੇ ਗਰਾਊਂਡ ਫਲੋਰ ਆ, ਗਰਾਊਂਡ ਫਲੋਰ 'ਚ।
ਸਪਾ ਸੈਂਟਰ ਦਾ ਵੀ ਜਲ ਗਿਆ ਤੇ ਰੈਸਟੋਰੈਂਟ ਦਾ ਵੀ।
ਹਾਂ ਜੀ, ਬਾਕੀ
ਹੁਣ ਕਿੰਨਾ ਨੁਕਸਾਨ ਹੋਇਆ, ਕਿੰਨਾ ਨਹੀਂ, ਇਹ ਹੁਣ ਪੁਲਿਸ ਤਫਤੀਸ਼ ਔਰ ਫਾਇਰ ਬ੍ਰਿਗੇਡ ਦੀ ਜਿਹੜੀ ਤਫਤੀਸ਼ ਆ, ਉਸ ਤੋਂ ਬਾਅਦ ਖੁਲਾਸਾ ਹੋਵੇਗਾ। ਆਪਣੇ ਸਹਿਯੋਗੀ ਰਵੀ ਦੇ ਨਾਲ ਰਮੇਸ਼ ਕੁਮਾਰ, DAINIKMAIL, Chandigarh.